ਲਓ ਵੀ, ਬਹੁਤ ਘੱਟ ਰੇਟਾਂ ਤੇ ਗੱਡੀਆਂ ਦੀ ਸਰਵਿਸ ਕਰਾਉਣ ਲਈ ਮਾਹਲਾ ਸਰਵਿਸ ਸਟੇਸ਼ਨ ਅੱਡਾ ਭਾਓ ਵਾਲ ਤੇ ਤੁਸੀਂ ਬਾਈ ਦੇ ਨਾਲ ਸੰਪਰਕ ਕਰ ਸਕਦੇ ਜੇ। ਵੀ ਜਿਹੜੀ ਗੱਡੀ ਦਾ ਦੋ ਸੌ ਰੁਪਈਆ ਲੈਂਦੇ ਆ ਬਾਈ ਜੀ, ਉਸ ਗੱਡੀ ਦੇ ਸ਼ੈਂਪੂ ਮਾਰ ਕੇ ਤੇ ਗੱਡੀ ਧੋਣ ਦਾ ਬਾਈ ਜੀ ਡੇਢ ਸੌ ਰੁਪਈਆ ਰੇਟ ਆ ਬਾਈ ਜੀ, ਸੌ ਰੁਪਈਏ ਤੱਕ ਵੀ ਬਾਈ ਜੀ ਧੋ ਦਿੰਦੇ ਆ ਗੱਡੀ। ਇਹ ਨਹੀਂ ਗੱਲ ਵੀ ਵੀ ਪੈਸੇ ਦੇ ਨਾਲ ਹੀ ਵਰਤਣਾ, ਬਾਈ ਪੂਰਾ ਮਾਣ ਤਾਣ ਕਰਦੇ ਆ। ਵੇਖੋ ਕਿੰਨੀ ਜਿਹੜੀ ਗੱਡੀ ਆ ਬਿਲਕੁਲ ਸ਼ੈਂਪੂ ਦੇ ਨਾਲ ਨਵਾ ਦਿੱਤੀ ਗਈ ਆ ਜੀ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਬਾਈ ਜੀ, ਜਿਹੜਾ ਡਰਮ ਸ਼ੈਂਪੂ ਦਾ ਭਰ ਕੇ ਰੱਖਿਆ ਬਾਈ ਨੇ, ਉਹ ਸਾਹਮਣੇ ਦੇਖ ਸਕਦੇ ਆ ਜੀ, ਸਟੀਲ ਟੈਂਕੀ ਵਾਲਾ ਡਰਮ ਮਾਲੇ ਬਾਈ ਨੇ ਭਰ ਕੇ ਰੱਖਿਆ ਹੋਇਆ ਜੀ। ਤੇ ਅੱਡੇ ਭਾਓ ਤੇ ਤੁਸੀਂ ਸੰਪਰਕ ਕਰੋ। ਧੋਣ ਤੋਂ ਬਾਅਦ ਆ ਵੇਖੋ ਗੱਡੀ ਲਿਸ਼ਕਾਉਣ ਵਾਸਤੇ ਜਿਹੜਾ ਬਾਈ ਜੀ ਬਲੋਰ ਵੀ ਕਹਿ ਦਿੰਦੇ ਆ ਇਹਨੂੰ, ਤੇ ਕਿਰਾਇਆ ਮਾਰ ਕੇ ਘੱਟਾ ਕੁੱਟਾ ਖਿੱਚ ਕੇ ਸਾਫ਼ ਕਰਕੇ ਦੋ ਸੌ ਵਾਲੀ ਦਾ ਡੇਢ ਸੌ ਤੇ ਬਾਈ ਜੀ ਭਾਵੇਂ ਸੌ ਵੀ ਦੇ ਦੇ। ਗਰੀਸ ਗੰਨ ਕੋਲ ਆ ਬਾਈ ਦੇ, ਕਰਾਇਨ ਤਸੱਲੀਆਂ ਕਰਾ ਦਿੰਦਾ ਬਾਈ ਜੀ। ਤੇ ਸੰਪਰਕ ਕਰੋ। ਟਾਇਰਾਂ ਦੀ ਦੁਕਾਨ ਬਾਈ ਜੀ, ਬੱਤੀ ਦਾ ਪੂਰਾ ਪ੍ਰਬੰਧ ਹੈ ਜੀ, ਸੋਲਰ ਸਿਸਟਮ ਲੱਗੇ ਹੋਏ ਆ ਜੀ, ਤੇ ਜਰੂਰ ਸੰਪਰਕ ਕਰੋ। ਆ ਜਿਹੜਾ ਡਰਮ ਭਾਊ ਨੇ ਪੂਰਾ ਸ਼ੈਂਪੂ ਨਾਲ ਭਰ ਕੇ ਰੱਖਿਆ ਹੋਇਆ ਹੈ ਬਾਈ ਜੀ, ਆਂਦਾ ਸਿਰਫ ਸੇਵਾ ਹੀ ਕਰਨੀ
ਆਹ ਟੈਂਕੀ ਆ ਬਾਈ ਜੀ ਦੋ ਦੋ ਹਜ਼ਾਰ
ਜੀ ਜਿਹੜਾ ਪਾਣੀ
ਆ, ਆਏ
ਲੀਟਰ ਦੀਆਂ, ਬਿਲਕੁਲ ਸਾਫ
ਵੀ ਸਾਫ
ਗਏ ਬੰਦੇ ਦਾ
ਸੁਥਰਾ ਪਾਣੀ
ਸੁਥਰਾ ਵਰਤਿਆ ਜਾਂਦਾ
ਪੂਰਾ ਮਾਣ ਤਾਣ
ਜਿਹੜਾ
ਗੱਡੀਆਂ ਵਾਸਤੇ ਜੀ।
ਕਰਦਾ ਹੈ ਜੀ।
ਅੱਠ ਸੌ ਫੁੱਟ ਡੂੰਘਾ ਪਾਣੀ ਬਾਈ ਜੀ ਬੋਰਾਂ
ਤੇ ਡੀਜ਼ਲ, ਪੈਟਰੋਲ,
ਦੋ
ਦਾ
ਟਾਇਰ, ਹਰ ਇੱਕ
ਹਜ਼ਾਰ
ਉਹ ਬਾਈ ਜੀ ਭਰ ਕੇ ਰੱਖਿਆ ਜਾਂਦਾ ਤੇ ਫਿਰ ਜਾ
ਚੀਜ਼। ਉਹ ਦੇਖੋ ਜੀ, ਸੋਲਰ ਸਿਸਟਮ ਲੱਗੇ ਹੋਏ ਤੁਸੀਂ ਦੇਖ ਸਕਦੇ ਆ,
ਆ ਸ਼ੈਂਪੂ ਜਾਂਦਾ
ਕੇ ਗੱਡੀਆਂ ਦੀ ਧੋਆਈ ਕੀਤੀ ਜਾਂਦੀ ਹੈ ਜੀ।
ਕੋਠਿਆਂ ਦੇ ਬਾਈ ਜੀ ਛੱਤਾਂ ਦੇ ਲਾਏ ਹੋਏ ਆ ਜੀ,
ਜੈਕ ਵਾਲਾ ਸਿਸਟਮ ਆ ਜੀ।
ਇਕਰਾਂ ਇਕਰਾਂ ਦਰਸ਼ਨ ਦਿਓ ਬਾਈ ਜੀ
ਤੇ ਬਿਲਕੁਲ ਪੱਕਾ ਹੈ ਜੀ। ਭਾਵੇਂ ਟਰਾਲੇ
ਇਸ ਗੱਡੀ ਸਰਵਿਸ ਕੀਤੀ ਜਾਂਦੀ,
ਕਰਾਂ ਧੂਰਾ
ਦੋ ਟਰਾਲੇ ਇਕੱਠੇ ਲੱਗੇ ਹੋਣ ਤਾਂ
ਤੁਸੀਂ ਦੇਖ ਸਕਦੇ ਹੋ ਜੀ।
ਪੱਟ ਮਹਿਕਮਾ ਹੀ ਆ ਜੀ
ਬਾਈ ਜੀ
ਜੈਕ ਵਾਲਾ ਸਿਸਟਮ ਆ
ਕਰਾਂ
ਦੋ ਟਰਾਲੇ ਧੋ
ਜੀ।
ਮਾਝੇ ਦੇ ਮਝੈਲ, ਲੱਗ ਜੂ ਪਤਾ ਤੁਹਾਨੂੰ।
ਦਿੰਦਾ ਵਾ। ਤੇ ਪਹਿਲੋਂ
ਸ਼ੇਅਰ ਕਰੋ ਵੀਡੀਓ ਜੀ
ਕਿਆ ਜੀ।
ਉਹ ਬਾਈ ਨੇ ਟੈਂਕੀ ਬਿਲਕੁਲ ਸੁਥਰੇ ਪਾਣੀ ਨਾਲ ਭਰ ਕੇ ਰੱਖੀ ਹੋਈ ਹੈ ਜੀ।
ਦੱਬ ਕੇ ਕਰਾਂ। ਟਾਇਰਾਂ ਦਾ ਨਹੀਂ, ਆ ਵੇਖੋ ਸ਼ੈਂਪੂ ਦਾ ਡਰਮ ਬਾਈ ਜੀ ਭਰ ਕੇ ਰੱਖਿਆ ਹੋਇਆ ਨਾਲ ਟਾਇਰਾਂ ਦਾ, ਬਿਲਕੁਲ ਸਸਤੇ ਟਾਇਰ ਬਾਈ ਜੀ ਕਰਾਂ ਦੇ ਰਿਹਾ।
ਆਹ ਟੈਂਕੀ ਦੇਖੋ ਦੋ ਹਜ਼ਾਰ ਲੀਟਰ ਦੀ ਹੈ, ਸ਼ਾਮਾਂ ਤੱਕ ਬੂੰਦ ਪਾਣੀ ਨਹੀਂ ਲੱਭਦਾ। ਸ਼ੇਅਰ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ।
ਤੇ ਆਹ ਦੇਖੋ ਜਿਹੜੀ ਗੱਡੀ ਜਦੋਂ ਲਾਉਣ ਸਮੇਂ ਗੱਡੀ ਬਾਈ ਜੀ ਬਲੈਰੋ। ਆਜੋ ਸੁਣਦੇ ਹਾਂ ਆਪਾਂ ਮਾਹਲਾ ਸਾਹਿਬ ਤੋਂ ਕੀ ਗੱਲਬਾਤ ਦੱਸਦੇ ਆ ਜੀ, ਜਾਣਦੇ ਹਾਂ ਆਪਾਂ ਸਾਰੀ ਗੱਲਬਾਤ ਬਾਈ ਰੰਧਾਵਾ ਸਾਹਿਬ ਅੱਗੇ ਦੱਸਣਗੇ। ਬਾਕੀ ਵੀਰ ਜੀ ਲੋਕੇਸ਼ਨ ਤੁਹਾਨੂੰ ਫੇਰ ਦੱਸ ਦਈਏ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨੇੜੇ ਕੋਟ ਬੁੱਢਾ ਰੋਡ ਬਾਈ ਜੀ ਜਿਹੜਾ ਫਿਰੋਜ਼ਪੁਰ ਨੂੰ ਚੱਲ ਜਾਂਦਾ ਹੈ ਜੀ, ਤੇ ਭਾਓ ਵਾਲ ਅੱਡੇ ਤੋਂ ਨੇੜੇ ਬਿਲਕੁਲ ਭਾਓ ਵਾਲੀ ਅੱਡਾ, ਤੇ ਸਤਲੁਜ ਦਰਿਆ ਲੰਘਣ ਤੋਂ, ਪੁਲ ਲੰਘਣ ਤੋਂ ਪਹਿਲੋਂ। ਤੇ ਬਾਈ ਨੇ ਪੂਰਾ ਕਿਰਾਇਆ ਧੰਨ ਧੰਨ ਕਰਾ ਛੱਡਿਆ। ਦੋਸਤੋ, ਨੱਪ ਕੇ ਵੀਡੀਓ ਸ਼ੇਅਰ ਕਰ ਦਿਓ।